ਡੇਰਾ ਹਰਜੀ ਸਾਹਿਬ ਪਿੰਡ ਪੁਰਖੈਣ ਵਿਖੇ ਸੰਤ ਬਾਬਾ ਧਰਮ ਸਿੰਘ ਜੀ ਦੀ ਸਾਲਾਨਾ ਬਰਸੀ ਦੇ ਸਬੰਧ ਵਿੱਚ ਸਮਾਗਮ ਡੇਰੇ ਦੇ ਮੁੱਖ ਸੇਵਾਦਾਰ ਸੰਤ ਬਾਬਾ ਅਮਰੀਕ ਸਿੰਘ ਜੀ ਵੱਲੋਂ ਇਲਾਕੇ ਦੇ ਸਮੂਹ ਮਹਾਂਪੁਰਖਾਂ ਤੇ ਸੰਗਤਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਇਸ ਮੌਕੇ ਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਉਪਰੰਤ ਧਾਰਮਿਕ ਦੀਵਾਨ ਵੀ ਸਜਾਏ ਗਏ, ਜਿਨ੍ਹਾਂ ਦੇ ਵਿੱਚ ਸ਼ਾਮਲ ਰਾਜ ਸਭਾ ਮੈਂਬਰ ਅਤੇ ਵਾਤਾਵਰਣ ਪ੍ਰੇਮੀ ਸੰਤ ਬਲਬੀਰ ਸਿੰਘ ਸੀਚੇਵਾਲ, ਸੰਤ ਬਾਬਾ ਅਮਰੀਕ ਸਿੰਘ, ਸੰਤ ਬਾਬਾ ਮਹਾਤਮ ਮੁਨੀ ਖੈੜਾ ਬੇਟ, ਸੰਤ ਬਾਬਾ ਲੀਡਰ ਸਿੰਘ ਜੀ ਸੈਫਲਾਬਾਦ, ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ, ਸੰਤ ਬਾਬਾ ਸ਼ਮਸ਼ੇਰ ਸਿੰਘ ਜੀ ਜਾਤੀਕੇ ਵਾਲੇ ਅਤੇ ਹੋਰ ਸੰਤਾਂ ਮਹਾਂਪੁਰਖਾਂ ਨੇ ਵੀ ਗੁਰਬਾਣੀ ਕੀਰਤਨ ਦਾ ਜਾਪ ਕੀਤਾ। ਜ਼ਿਕਰਯੋਗ ਹੈ ਕਿ ਇਸ ਮੌਕੇ ਤੇ ਸਵੇਰੇ ਗਿਆਰਾਂ ਵਜੇ ਸ੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰਿਆਂ ਦੇ ਵੱਲੋਂ ਅੰਮ੍ਰਿਤ ਸੰਚਾਰ ਵੀ ਕਰਾਇਆ ਗਿਆ।
ਜੀ ਖਖਰੈਣ ਵਾਲੇ ਜੀ ਦੀ ਕਿਰਪਾ ਦੇ ਨਾਲ ਅੱਜ ਅਸੀਂ ਇੱਥੇ ਜੋੜ ਮੇਲੇ 'ਚ ਇਕੱਠੇ। ਸੰਤ ਬਾਬਾ ਭਾਈ ਹਰਜੀਤ ਦਾ ਸਥਾਨ ਆ ਜੀ ਇਹ, ਤੇ ਬਾਬੇ ਧਰਮ ਸਿੰਘ ਹੋਣਾ ਦੀ ਜਿਹੜੀ ਇਹ ਬਰਸ਼ੀ ਮਨਾਈ ਜਾਂਦੀ ਆ, ਜਿਹਦੇ ਵਿੱਚ ਸੰਤ ਸਾਧੂਆਂ ਨੇ ਸਾਰਿਆਂ ਨੇ ਅੱਜ ਮਹਾਰਾਜ ਦੀ ਕਿਰਪਾ ਨਾਲ ਨਿਹੰਗ ਸਿੰਘ ਜਥੇਬੰਦੀਆਂ, ਉਦਾਸੀ ਸੰਪਰਦਾਇ, ਨਿਰਮਲੇ ਸੰਪਰਦਾਇ, ਸਾਰੇ ਜਥੇਬੰਦੀਆਂ ਨੇ, ਸਾਧੂ ਸੰਤਾਂ ਨੇ ਇੱਥੇ ਆ ਕੇ ਸੰਗਤਾਂ ਨੂੰ ਨਿਹਾਲ ਕੀਤਾ। ਤੇ ਉਹਦੇ ਵਿੱਚ ਜਿੱਦਾਂ ਵੀ ਦੇਖੀਏ ਵੀ ਸਵੇਰ ਦੇ ਰੋਜ਼ ਤੋਂ ਮਤਲਬ ਲਾ ਕੇ ਪਿਛਲੇ ਜਾਪ ਸ਼ੁਰੂ ਸੀਗੇ ਇੱਥੇ, ਮਹਾਰਾਜ ਦੀ ਕਿਰਪਾ ਦੇ ਨਾਲ ਅਖੰਡ ਪਾਠਾਂ ਦੇ ਭੋਗ ਪੈ ਜਾਂਦੇ ਆ, ਫਿਰ ਅਖੰਡ ਪਾਠ ਸਾਹਿਬ ਆਰੰਭ ਹੋ ਜਾਂਦੇ ਆ ਤੇ ਲੜੀਵਾਰ ਅਖੰਡ ਪਾਠ ਸਾਹਿਬ ਚੱਲਦੇ ਸੀ। ਤੇ ਅੱਜ ਜਿਨ੍ਹਾਂ ਦੀ ਸਮਾਪਤੀ ਆ ਤੇ ਨਾਲ ਅੱਜ ਸੰਗਤਾਂ ਦਾ ਪ੍ਰਵਾਹ ਅੱਜ ਦੇਖਣ ਵਾਲਾ ਹੀ ਬਣਿਆ। ਤੇ ਜਿਹੜੇ ਸੰਤ ਮਹਾਂਪੁਰਸ਼ ਦੇ ਅੱਜ ਮਤਲਬ ਕਹਿਣ ਦੀ ਗੱਲ ਕਾਹਦੀ ਵੀ ਭਰਪੂਰ ਹੋਏ ਦਰਸ਼ਨ ਕਰਕੇ ਪੂਰੇ, ਮਤਲਬ ਜਿੱਦਾਂ ਕੋਈ ਚੀਜ਼ ਇਲੈਕਟ੍ਰੋਨਿਕ ਚੀਜ਼ ਚਾਰਜ ਹੋ ਜਾਂਦੀ ਹੈ ਨਾ ਜੀ ਕੋਈ ਸਾਧਨ ਦੇ ਨਾਲ, ਉੱਦਾਂ ਹੀ ਸੰਤਾਂ ਨੂੰ ਦੇਖ ਕੇ ਤੇ ਮਨ ਜਿਹੜਾ ਗੁੱਦ-ਗੁੱਦ ਹੋ ਕੇ ਤੇ ਸਾਨੂੰ ਵੀ ਜਿਹੜਾ ਸਕੂਨ ਜਿਹੜਾ ਮਿਲਦਾ ਤੇ ਬੜਾ ਆਨੰਦ ਆ ਜੀ। ਸਾਰੇ ਸਾਧੂਆਂ ਦੇ ਬਾਬਾ ਜੀ ਦੇ ਕਰਮ ਕਰਮਾਂ ਕਰਕੇ ਅਸੀਂ ਵੀ ਅੱਜ ਸਾਰੇ ਦਰਸ਼ਨ ਕੀਤੇ ਆ ਜੀ ਸਵੇਰ ਦੇ ਖਖਰੈਣ ਵਿਖੇ। ਬੜਾ ਆਨੰਦ ਆ, ਇੱਥੇ ਸੰਤਾਂ ਦੀ ਪੁਰੀ ਬਣੀ ਆ ਤੇ ਸਾਲਾਨਾ ਜੋੜ ਮੇਲਾ ਹੈਗਾ ਵਾ ਜੀ ਇਹ ਬਰਸ਼ੀ ਸਮਾਗਮ ਸੰਤ ਬਾਬਾ ਧਰਮ ਸਿੰਘ ਜੀ ਹੋਣਾ ਦਾ। ਅੱਗੇ ਇੱਥੇ ਆਈਦਾ ਸੰਤ ਬਾਬਾ ਦਇਆ ਸਿੰਘ ਹੋਣੀ ਸਾਰੀ ਦਿਹਾੜੀ ਇੱਥੇ ਟਾਹਲੀ ਸਾਹਿਬ ਵਾਲਿਆਂ ਨੇ ਬਹਿਣਾ, ਉਹਨਾਂ ਦੇ ਬਚਨ ਸੁਣਨੇ, ਬੜਾ ਆਨੰਦ ਵਾ ਜੀ, ਬੜੇ ਪ੍ਰੇਮ ਵਾਲੀ ਰੂਹ ਸੀ। ਉਹਨਾਂ ਨੇ ਆਣਾ ਆਖਣਾ ਕਹਿਣਾ ਭਗਵਾਨ ਜੀ ਆ ਜਾਓ, ਬਹਿ ਜਾਓ। ਹਾਂਜੀ, ਹੁਣ ਬਾਬਾ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਸਾਰੇ ਸੰਤ ਮਹਾਂਪੁਰਸ਼ ਸਾਰਿਆਂ ਦੇ ਇੱਥੇ ਅੱਜ ਮਤਲਬ ਜੇ ਕਿ ਉਹਨਾਂ ਦੇ ਮੈਨੂੰ ਲੱਗਦਾ ਵੀ ਜਾਈਏ ਵੀ ਪੜਾਵਾਂ 'ਤੇ ਤਾਂ ਸ਼ਾਇਦ ਉਹਨਾਂ ਦੇ ਦਰਸ਼ਨ ਨਹੀਂ ਹੁੰਦੇ। ਸੁਰ ਸਿੰਘ ਵਾਲੇ ਮਹਾਂਪੁਰਸ਼ ਹੋ ਗਏ, ਸੀਚੇਵਾਲ ਜੀ ਹੋ ਗਏ, ਮਹਾਤਮਾ ਮੁਨੀ ਜੀ ਹੋ ਗਏ, ਬਾਬਾ ਲੀਡਰ ਸਿੰਘ ਜੀ ਹੋ ਗਏ, ਕਿ ਕਿਹਦਾ ਕਿਹਦਾ ਨਾਂ ਲਈਏ, ਇੱਕ ਤੋਂ ਇੱਕ ਚੜ੍ਹਿੰਦਿਆਂ ਮਤਲਬ ਸਾਰੇ ਸੰਤਾਂ ਦੇ ਮਹਾਰਾਜ ਇੱਥੇ ਦਰਸ਼ਨ ਮੇਲੇ ਕੀਤੇ ਆ ਤੇ ਬੜਾ ਮਨ ਗੁਦਗੁਦ ਹੋਇਆ ਪਿਆ। ਤੇ ਇਸ ਕਰਕੇ ਇਹ ਸੰਤਾਂ ਮਹਾਂਪੁਰਸ਼ਾਂ ਦੀਆਂ ਬਰਸ਼ੀਆਂ ਦਾ ਮਨਾਉਣ ਦਾ ਮਨੋਰਥ ਹੀ ਇਹ ਆ ਵੀ ਜੇ ਮੰਨ ਲਓ ਵੀ ਸੰਤਾਂ ਦੇ ਦਰਸ਼ਨ ਕਰਕੇ ਤੇ ਸੰਗਤਾਂ ਮਹਾਰਾਜ ਦੇ ਲੜ ਲੱਗਣ ਤੇ ਇੱਕ ਵੀ ਮੈਂ ਕਹਿੰਦਾ ਵੀ ਜੱਗ ਦੇ ਵਿੱਚ ਆਪਾਂ ਕੋਈ ਜੱਗ ਕਰਾਉਂਦੇ, ਇੱਕ ਵੀ ਕੋਈ ਜਾ ਕੇ ਮਤਲਬ ਬੰਦੇ ਦਾ ਭਲਾ ਹੋ ਜੇ ਤੇ ਉਹ ਜੱਗ ਸੰਪੂਰਨ ਤਾਂ ਹੀ ਸਮਝਿਆ ਜਾਂਦਾ। ਤੇ ਇੱਥੇ ਤੇ ਕਈਆਂ ਦੇ ਮਹਾਰਾਜ ਦੀ ਕਿਰਪਾ ਕੀਤੀ ਆ, ਕਈਆਂ ਨੇ ਮਹਾਰਾਜ ਦੇ ਜਹਾਜ਼ੇ ਚੜ੍ਹਨਾ, ਅੰਮ੍ਰਿਤ ਛਕਣਾ, ਸਿੰਘ ਸੱਜਣਾ। ਮੈਂ ਕਹਿੰਦਾ ਕਿ ਇੱਦਾਂ ਦੇ ਪ੍ਰੋਗਰਾਮਾਂ ਤੋਂ ਸੇਧ ਲੈ ਕੇ ਤੇ ਚਾਹੀਦਾ ਵਾ ਵੀ ਕੋਈ ਸਿੰਘ ਸੱਜਣ ਅੰਮ੍ਰਿਤਧਾਰੀ ਹੋਣ, ਗੁਰਸਿੱਖ ਹੋਣ, ਕੌਮ ਦੇ ਵਿੱਚ ਏਕਤਾ ਹੋਵੇ, ਮਹਾਰਾਜ ਚੜ੍ਹਦੀ ਕਲਾ ਰੱਖੇ। ਮੈਂ ਇਹ ਗੱਲ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
Live Tej Channel ਦੇ ਲਈ ਕਮਲਜੀਤ ਕੌਰ ਦੀ ਵਿਸ਼ੇਸ਼ ਰਿਪੋਰਟ।